ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਆ ਮੱਛਰ ਜਿੱਦਾਂ ਹੁਣ ਦਿਨ ਚੱਲਣ ਡਿਆ, ਆਪਣੇ ਮੱਛਰ ਬਹੁਤ ਜ਼ਿਆਦਾ ਹੋ ਗਿਆ ਵਾ। ਉਹਦੇ ਵਾਸਤੇ ਆਪਾਂ ਧੂਣੀ ਕੱਲੀ ਦੇ ਨਹੀਂ ਲਾਉਂਦੇ, ਧੂਣੀ ਦੇ ਨਾਲ ਆਪਾਂ ਗੁੱਡ ਨਾਈਟ ਆ ਅਗਰਬੱਤੀਆਂ ਜ਼ਰੂਰ ਲਾਉਂਦੇ ਜੇ। ਦੋ ਦੋ ਘੰਟੇ ਬਾਅਦ ਅਗਰਬੱਤੀ ਬਦਲਦੇ ਆ। ਨਾਲ ਆਪਾਂ ਗੰਧਕ ਜ਼ਰੂਰ ਪਾਉਂਦੇ ਧੂੰਏਂ ਦੇ ਵਿੱਚ, ਜਿਹਦੇ ਨਾਲ ਮੱਛਰ ਜਿਹੜਾ ਵਾ ਮਿੰਟੋ ਮਿੰਟ ਭੱਜਦਾ ਵਾ। ਸਮੈਲ ਇਹਦੀ ਇੰਨੀ ਕੁ ਜ਼ਿਆਦਾ ਹੋ ਜਾਂਦੀ ਆ, ਮੱਛਰ ਮਰ ਜਾਂਦਾ ਵਾ ਜਾਂ ਦੂਰ ਭੱਜ ਜਾਂਦਾ ਵਾ। ਡੇਲੀ ਆਪਾਂ ਸੌ ਗ੍ਰਾਮ ਵਾਲਾ ਵਰਤਦੇ ਵਿੱਚ ਆਹ ਰੰਗ ਬਦਲ ਜਾਂਦਾ ਅੱਗ ਦਾ ਉਸੇ ਵੇਲੇ, ਜਿੱਥੇ ਜਿੱਥੇ ਪੈਂਦੀ ਸਮੈਲ ਬਹੁਤ ਆ ਜਾਂਦੀ ਆ। ਡੰਗਰ ਸੌਖੇ ਹੋ ਜਾਂਦੇ ਘੜੀ ਜਿੰਨਾ ਚਿਰ ਤੇ ਰਹਿੰਦੀ ਜੀ ਸਮੈਲ। ਬਾਕੀ ਆਪਾਂ ਗੁੱਡ ਨਾਈਟ ਬਹੁਤ ਜਿਹੜੀ ਅਗਰਬੱਤੀ ਚੱਲਦੀ ਆ, ਇਹ ਆਪਾਂ ਡੰਗਰਾਂ ਦੇ ਚਾਰ ਚਾਰ ਤੋਂ ਪੰਜ ਇੱਕ ਟਾਈਮ ਲਾਉਂਦੇ ਆ ਤੇ ਦੋ ਦੋ ਘੰਟੇ ਬਾਅਦ ਆਪਾਂ ਚੇਂਜ ਕਰਦੇ। ਡੰਗਰ ਵੇਖੋ ਸੌਖੇ ਆ ਜਿੰਨਾ ਚਿਰ ਤੇ ਇਹ ਚੱਲਦੀਆਂ ਵਾ। ਤੇ ਮੇਰੇ ਭਰਾ ਧਿਆਨ ਦਿਆ ਕਰੋ, ਆਹ ਚੀਜ਼ਾਂ ਜ਼ਰੂਰ ਵਰਤ ਕੇ ਵੇਖੋ ਇੱਕ ਵਾਰੀ ਤੇ ਗੰਧਕ ਜ਼ਰੂਰ ਪਾਇਆ ਕਰੋ ਧੂੰਏਂ ਦੇ ਵਿੱਚ, ਇਕੱਲੇ ਇੱਦਾਂ ਨਾ ਵਰਤਿਆ ਕਰੋ, ਧੂਣੀ ਲਾਇਆ ਕਰੋ। ਧੂਣੀ ਇੱਦਾਂ ਤੇ ਧੂਣੀ ਲਾਈ ਦਾ ਕੋਈ ਫਾਇਦਾ ਨਹੀਂ ਜੇ। ਸਤਿ ਸ਼੍ਰੀ ਅਕਾਲ ਜੀ।